ਨਾਮ ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਆਦਿ ਦਾ ਬੋਧ ਕਰਾਉਣ, ਜਿਵੇਂ ਗੀਤਾ, ਮੋਗਾ, ਪਹਾੜ, ਸੋਨਾ, ਖੁਸ਼ੀ। ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ। ਨੰਬਰ ਇੱਕ, ਆਮ ਨਾਮ ਜਾਂ ਜਾਤੀਵਾਚਕ ਨਾਮ। ਨੰਬਰ ਦੋ, ਖਾਸ ਨਾਮ ਜਾਂ ਨਿੱਜਵਾਚਕ ਨਾਮ। ਨੰਬਰ ਤਿੰਨ, ਵਸਤੂਵਾਚਕ ਨਾਮ ਜਾਂ ਪਦਾਰਥਵਾਚਕ ਨਾਮ। ਨੰਬਰ ਚਾਰ, ਇਕੱਠਵਾਚਕ ਨਾਮ। ਨੰਬਰ ਪੰਜ, ਭਾਵਵਾਚਕ ਨਾਮ। ਇਹਨਾਂ ਸਾਨੂੰ ਛੇਵੇਂ, ਸੱਤਵੇਂ, ਅੱਠਵੀਂ ਦੇ ਵਿੱਚ ਕਈ ਵਾਰੀ ਖਾਲੀ ਥਾਵਾਂ ਆ ਜਾਂਦੀਆਂ, ਕਈ ਵਾਰੀ ਮਿਲਾਣ ਆ ਜਾਂਦੇ ਨੇ, ਕਈ ਵਾਰੀ ਵਾਕ ਪੂਰੇ ਕਰਨ ਲਈ ਆ ਜਾਂਦੇ ਨੇ। ਤਾਂ ਉਹ ਸਾਨੂੰ ਇਹ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ। ਪਰਿਭਾਸ਼ਾ ਦੇ ਨਾਲ ਨਾਲ ਕਈ ਵਾਰੀ ਸਾਨੂੰ ਉਦਾਹਰਨ ਦੇ ਦਿੰਦੇ ਆ, ਜਿਵੇਂ ਦਰਿਆ ਦੇਤਾ, ਪੰਜਾਬ ਦੇਤਾ, ਤੇਲ ਦੇਤਾ, ਬੱਗ ਦੇਤਾ, ਸੁੱਖ ਦੇਤਾ। ਤਾਂ ਸਾਨੂੰ ਉਹ ਕਹਿ ਦਿੰਦੇ ਨੇ ਨਾਮ ਦੀ ਕਿਸਮ ਦੱਸੋ ਕਿਹੜੀ, ਇਹ ਇਹਨਾਂ ਵਿੱਚੋਂ ਇਹ ਸ਼ਬਦ ਜਿਹੜੇ ਅਸੀਂ ਦੱਸਿਆ ਇਹਨਾਂ ਵਿੱਚੋਂ ਨਾਮ ਦੀ ਕਿਸਮ ਦੱਸੋ। ਕਈ ਵਾਰੀ ਇੱਕ ਪਾਸੇ ਇਹ ਸ਼ਬਦ ਦੇ ਦਿੰਦੇ ਨੇ, ਇੱਕ ਪਾਸੇ ਨਾਮ ਦੀਆਂ ਕਿਸਮਾਂ ਦੇ ਦਿੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਮਿਲਾਣ ਕਰੋ। ਇਹ ਚੀਜ਼ਾਂ ਮਿਲਾਣ ਤਾਂ ਹੀ ਹੋ ਸਕਦੀਆਂ ਨੇ ਜੇ ਸਾਨੂੰ ਉਹਨਾਂ ਸ਼ਬਦਾਂ ਬਾਰੇ ਜਾਂ ਉਸ ਪਰਿਭਾਸ਼ਾ ਬਾਰੇ ਗਿਆਨ ਹੋਵੇ। ਜਿਵੇਂ ਆਮ ਨਾਮ ਜਾਂ ਜਾਤੀਵਾਚਕ, ਉਹਦੀ ਕੀ ਪਰਿਭਾਸ਼ਾ ਵਾ ਅਤੇ ਉਹਦੀਆਂ ਉਦਾਹਰਨਾਂ ਕਿਹੜੀਆਂ ਨੇ। ਇਸੇ ਤਰੀਕੇ ਨਾਲ ਖਾਸ ਨਾਮ ਜਾਂ ਨਿੱਜਵਾਚਕ, ਉਹਦੀ ਕੀ ਪਰਿਭਾਸ਼ਾ ਅਤੇ ਉਹਦੀਆਂ ਕਿਹੜੀਆਂ ਉਦਾਹਰਨਾਂ ਨੇ। ਫਿਰ ਵਸਤੂਵਾਚਕ ਜਾਂ ਪਦਾਰਥਵਾਚਕ, ਇਕੱਠਵਾਚਕ, ਭਾਵਵਾਚਕ, ਇਸੇ ਤਰੀਕੇ ਨਾਲ। ਹੁਣ ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਆਮ ਨਾਮ ਦੇਖੀਏ। ਆਮ ਨਾਮ ਨੂੰ ਜਾਤੀਵਾਚਕ ਨਾਮ ਵੀ ਕਹਿੰਦੇ ਆ। ਹੁਣ ਕਈ ਵਾਰੀ ਇਹੀ ਖਾਲੀ ਥਾਂ ਆ ਜਾਂਦੇ ਆ, ਆਮ ਨਾਮ ਦਾ ਦੂਜਾ ਨਾਮ ਕੀ ਹੈ। ਹੁਣ ਜੇ ਤਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਯਾਦ ਕੀਤਾ ਹੋਊਗਾ, ਫਿਰ ਤਾਂ ਅਸੀਂ ਕਹਿ ਸਕਦੇ ਹਾਂ ਕਿ ਆਮ ਨਾਮ ਦਾ ਦੂਜਾ ਨਾਮ ਜਾਤੀਵਾਚਕ ਨਾਮ ਹੈ। ਅਤੇ ਖਾਸ ਨਾਮ ਦਾ ਕਹਿ ਸਕਦੇ ਹਾਂ ਕਿ ਖਾਸ ਨਾਮ ਦਾ ਦੂਜਾ ਨਾਮ ਕੀ ਹੈ। ਜੇ ਅਸੀਂ ਯਾਦ ਕੀਤਾ ਹੋਇਆ ਹੈ ਤਾਂ ਅਸੀਂ ਕਹਿ ਸਕਦੇ ਹਾਂ ਕਿ ਖਾਸ ਨਾਮ ਦਾ ਦੂਜਾ ਨਾਮ ਨਿੱਜਵਾਚਕ ਨਾਮ ਹੈ। ਇਸੇ ਤਰੀਕੇ ਨਾਲ ਵਸਤੂਵਾਚਕ ਨਾਮ ਦਾ ਦੂਸਰਾ ਨਾਮ ਕੀ ਹੈ? ਪਦਾਰਥਵਾਚਕ ਨਾਮ। ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲੇ ਨੰਬਰ 'ਤੇ ਦੇਖੀਏ ਆਮ ਨਾਮ ਜਾਂ ਜਾਤੀਵਾਚਕ ਨਾਮ, ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਲਈ, ਪੂਰੀ ਸ਼੍ਰੇਣੀ ਲਈ ਵਰਤੇ ਜਾਂਦੇ ਹਨ। ਜਿਵੇਂ ਮਨੁੱਖ, ਕਿਸੇ ਇੱਕ ਮਨੁੱਖ ਦਾ ਨਾਮ ਨਹੀਂ ਲਿਆ ਗਿਆ। ਜਦੋਂ ਅਸੀਂ ਕਿਸੇ ਇੱਕ ਮਨੁੱਖ ਦਾ ਨਾਮ ਲਵਾਂਗਾ ਤਾਂ ਉਹਨੇ ਖਾਸ ਨਾਮ ਬਣ ਜਾਣਾ, ਪਰ ਅਸੀਂ ਕਹਿ ਰਹੇ ਹਾਂ ਮਨੁੱਖ, ਇਹਦਾ ਮਤਲਬ ਪੂਰੀ ਜਾਤੀ ਲਈ ਵਰਤਿਆ ਗਿਆ ਸ਼ਬਦ। ਭੈਣ, ਮੁੰਡਾ, ਮਾਂ, ਬਾਪ, ਗਾਂ, ਪਸ਼ੂ, ਸ਼ਹਿਰ, ਦਰਿਆ, ਪੁਸਤਕ, ਫੁੱਲ, ਅਧਿਆਪਕ, ਪਿੰਡ।
ਜੇ ਆਪਾਂ ਕਹਿ ਦਈਏ ਸੁਨੇਤ ਬਾੜੇਵਾਲ, ਠੀਕ ਹੈ ਨਾ, ਫੇਰ ਉਹ ਆ ਗਿਆ ਵੀ ਉਹ ਖਾਸ ਨਾਮ। ਜਦੋਂ ਆਪਾਂ ਪਿੰਡ ਕਹਿ ਦਿੱਤਾ ਤਾਂ ਇਹਦਾ ਮਤਲਬ ਕਿ ਉਹ ਆਮ ਨਾਮ ਆ ਜਾਂ ਜਾਤੀਵਾਚਕ ਨਾਮ ਆ। ਇੱਦਾਂ ਹੀ ਸ਼ਹਿਰ ਲਾ ਲਓ, ਸ਼ਹਿਰ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਹੈ ਨਾ, ਲੁਧਿਆਣਾ, ਕੋਈ ਵੀ ਕਹਿ ਸਕਦੇ ਹਾਂ ਨਾਮ, ਜਲੰਧਰ, ਮੋਗਾ, ਕੋਈ ਵੀ ਕਹਿ ਸਕਦੇ ਹਾਂ। ਪਰ ਜਦੋਂ ਉਹਨੂੰ ਆਪਾਂ ਉਸ ਜਗ੍ਹਾ ਦਾ ਨਾਮ ਪੱਕਾ ਲੈ ਦਿੱਤਾ ਤਾਂ ਉਹ ਖਾਸ ਬਣ ਗਿਆ, ਜੇ ਸਿੱਧਾ ਹੀ ਸ਼ਹਿਰ ਕਹਿ ਦਿੱਤਾ ਤਾਂ ਉਹ ਆਮ ਬਣ ਗਿਆ। ਹੁਣ ਦੂਸਰੇ ਨੰਬਰ 'ਤੇ ਆ ਗਈ ਸਾਡੇ ਕੋਲੇ ਖਾਸ ਨਾਮ ਜਾਂ ਨਿੱਜਵਾਚਕ ਨਾਮ। ਜਿਹੜੇ ਸ਼ਬਦ ਤੋਂ ਕਿਸੇ ਖਾਸ ਵਿਅਕਤੀ, ਖਾਸ ਜੀਵ, ਖਾਸ ਸਥਾਨ, ਖਾਸ ਵਸਤੂ ਦਾ ਗਿਆਨ ਹੋਵੇ, ਵੀ ਜਿਹਨੂੰ ਆਪਾਂ ਬਦਲ ਨਹੀਂ ਸਕਦੇ। ਹੁਣ ਮਨੁੱਖ ਆ, ਮਨੁੱਖ ਸਾਰੀ ਜਾਤੀ ਲਈ ਆ ਗਿਆ, ਪਰ ਜਦੋਂ ਆਪਾਂ ਕਹਿ ਦਿੱਤਾ ਭੋਲਾ, ਭੋਲਾ, ਰਾਮ, ਸ਼ਾਮ, ਤੇ ਇਹਦਾ ਮਤਲਬ ਜਿਹਦਾ ਨਾਮ ਆ ਨਾ ਖਾਸ, ਜਿਹਦਾ ਖਾਸ ਨਾਮ ਹੈ, ਉਹਦਾ ਨਿੱਜਵਾਚਕ ਨਾਮ ਹੈ, ਤਾਂ ਉਹਨੂੰ ਹੀ ਆਪਾਂ ਭੋਲਾ ਕਵਾਂਗੇ। ਸ੍ਰੀ ਅੰਮ੍ਰਿਤਸਰ, ਸਤਲੁਜ, ਜੇ ਦਰਿਆ ਕਹਿ ਦਿੱਤਾ ਆਮ ਆ, ਜੇ ਸਤਲੁਜ ਕਹਿ ਦਿੱਤਾ, ਸਤਲੁਜ ਦਰਿਆ, ਤਾਂ ਉਹ ਖਾਸ ਬਣ ਗਿਆ। ਇਸੇ ਤਰੀਕੇ ਨਾਲ ਸ਼ਹਿਰ ਕਹਿ ਦਿੱਤਾ ਆਮ ਬਣ ਗਿਆ, ਜੇ ਚੰਡੀਗੜ੍ਹ ਕਹਿ ਦਿੱਤਾ ਤਾਂ ਖਾਸ ਬਣ ਗਿਆ। Delhi, Mansa, State Bank of India, Punjab, ਚੰਦ, ਧਰਤੀ, ਸੂਰਜ, ਭਾਰਤ, ਇਹ ਜਿਹੜੇ ਨਾਮ ਪੱਕੇ ਨੇ ਨਾ, ਭਾਰਤ ਨੂੰ ਆਪਾਂ ਭਾਰਤ ਹੀ ਕਵਾਂਗੇ, ਪੰਜਾਬ ਨੂੰ ਆਪਾਂ ਪੰਜਾਬ ਹੀ ਕਵਾਂਗੇ, ਸੂਰਜ ਨੂੰ ਆਪਾਂ ਸੂਰਜ ਹੀ ਕਵਾਂਗੇ, ਚੰਦ ਨੂੰ ਆਪਾਂ ਚੰਦ ਹੀ ਕਵਾਂਗੇ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਖਾਸ ਨਾਮ ਜਾਂ ਨਿੱਜਵਾਚਕ ਨਾਮ ਕਿਹਾ ਜਾਂਦਾ। ਇਸ ਤੋਂ ਬਾਅਦ ਆਉਂਦਾ ਸਾਡੇ ਕੋਲੇ ਵਸਤੂਵਾਚਕ ਜਾਂ ਪਦਾਰਥਵਾਚਕ। ਜਿਹੜੇ ਸ਼ਬਦ ਤੋਂ ਤੋਲਣ, ਮਿਣਨ, ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੁੰਦਾ। ਜਿਵੇਂ ਰੇਤ ਲਾ ਲਓ, ਪੱਥਰ ਲਾ ਲਓ, ਗੁੜ ਲਾ ਲਓ, ਸ਼ੱਕਰ ਲਾ ਲਓ, ਦੁੱਧ ਲਾ ਲਓ, ਪਾਣੀ ਲਾ ਲਓ, ਤੇਲ ਲਾ ਲਓ, ਸੋਨਾ, ਚਾਂਦੀ, ਕੱਪੜਾ, ਪੱਗ, ਲੋਹਾ, ਕਣਕ, ਚੌਲ, ਮਤਲਬ ਕਿ ਜੋ ਵੀ ਚੀਜ਼ਾਂ ਤੋਲੀਆਂ ਜਾਂਦੀਆਂ ਨੇ, ਮਿਣੀਆਂ ਜਾਂਦੀਆਂ ਨੇ, ਨਾਪੀਆਂ ਜਾਂਦੀਆਂ ਨੇ, ਇਹ ਸਾਰੀਆਂ ਕੀ ਆ ਗਈਆਂ ਸਾਡੇ ਕੋਲੇ? ਵਸਤੂਵਾਚਕ ਜਾਂ ਪਦਾਰਥਵਾਚਕ। ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਇਕੱਠਵਾਚਕ ਨਾਮ। ਜਿਹੜੇ ਸ਼ਬਦ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਨੂੰ, ਸਮੂਹ ਬਾਰੇ ਦੱਸਣ, ਇਕੱਠ ਬਾਰੇ ਦੱਸਣ, ਇਕੱਠਵਾਚਕ ਨਾਮ ਜਾਂ ਸਮੂਹਵਾਚਕ ਨਾਮ, ਠੀਕ ਹੈ। ਜਿਵੇਂ ਹੁਣ ਆ ਇਹਦੇ 'ਚ ਆ ਗਿਆ ਆਪਣੇ ਕੋਲੇ ਫੌਜ ਆ ਗਈ, ਫੌਜੀ ਸਾਰੇ ਇਕੱਠੇ ਹੋ ਗਏ ਨਾ। ਸ਼੍ਰੇਣੀ ਆ ਗਈ, ਕਲਾਸ ਦੇ ਬੱਚੇ ਸਾਰੇ ਇਕੱਠੇ ਹੋ ਗਏ। ਟੀਮ ਆ ਗਈ, ਜਿਹੜੀ ਖੇਡਣ ਵਾਲੀ ਟੀਮ ਆ, ਚਾਹੇ ਕ੍ਰਿਕਟ ਲੈ ਲਓ, ਚਾਹੇ ਜਿਹੜੀ ਮਰਜ਼ੀ ਟੀਮ ਲੈ ਲਓ ਨਾ। ਟੋਲੀ, ਜੱਥਾ, ਵੱਗ, ਹੇੜ, ਡਾਰ, ਢੇਰ, ਜੰਜ, ਇਹ ਸਾਰੇ ਕੀ ਨੇ? ਇਕੱਠਵਾਚਕ ਨਾਮ ਜਾਂ ਸਮੂਹਵਾਚਕ ਨਾਮ। ਅੱਗੇ ਆ ਜਾਂਦਾ ਸਾਡੇ ਕੋਲੇ ਭਾਵਵਾਚਕ ਨਾਮ। ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਤ ਦਾ ਗਿਆਨ ਹੋਵੇ, ਜਿਵੇਂ ਭਾਵ ਮਹਿਸੂਸ ਹੋਵੇ, ਉਹ ਇਹ ਚੀਜ਼ਾਂ ਫੜੀਆਂ ਨਹੀਂ ਜਾ ਸਕਦੀਆਂ ਨਾ, ਸਿਰਫ ਇਹ ਭਾਵਵਾਚਕ ਨਾਮ ਦੇ ਵਿੱਚ ਇਕੱਲੀਆਂ ਮਹਿਸੂਸ ਹੀ ਕੀਤੀਆਂ ਜਾ ਸਕਦੀਆਂ ਨੇ, ਠੀਕ ਹੈ। ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਤ ਦਾ ਗਿਆਨ ਹੋਵੇ, ਉਸ ਨੂੰ ਕੀ ਕਹਿੰਦੇ ਆਪਾਂ? ਭਾਵਵਾਚਕ ਨਾਮ ਕਹਿੰਦੇ ਹਨ। ਹੁਣ ਇਹਨਾਂ ਦੇ ਵਿੱਚ ਆਪਣੇ ਕੋਲ ਆ ਜਾਂਦਾ ਵਾ ਸੁੰਦਰਤਾ, ਠੀਕ ਹੈ, ਸਿਹਤ, ਗੁਲਾਮੀ, ਗਰੀਬੀ, ਬਿਮਾਰੀ, ਖੁਸ਼ੀ, ਸੁੱਖ, ਦੁੱਖ, ਬਚਪਨ, ਬੁਢੇਪਾ, ਪਿਆਰ, ਦੇਸ਼ ਭਗਤੀ, ਵਫਾਦਾਰੀ। ਇਹ ਚੀਜ਼ਾਂ ਆਪਾਂ ਮਹਿਸੂਸ ਕਰਦੇ ਹਾਂ, ਠੀਕ ਹੈ ਨਾ? ਇਹਨਾਂ ਨੂੰ ਮਹਿਸੂਸ ਕਰਦੇ ਹਾਂ, ਪਰ ਇਹਨਾਂ ਨੂੰ ਨਾ ਤਾਂ ਵੇਖਦੇ ਹਾਂ, ਨਾ ਇਹਨੂੰ ਛੂਹ ਸਕਦੇ ਹਾਂ, ਠੀਕ ਹੈ ਨਾ? ਤਾਂ ਉਹ ਕਿਹੜੇ ਆ ਜਾਂਦੇ ਨੇ ਸਾਡੇ ਕੋਲੇ? ਭਾਵਵਾਚਕ ਨਾਮ, ਠੀਕ ਆ।